ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਦੀਨ ਦਰਦ ਨਿਵਾਰ ਠਾਕੁਰ ਰਖ ਜਨ ਕੇ ਆਪ। ਤਰਨ ਤਾਰਨ ਹਰ ਨਿਧ ਦੁਖ ਨਾ ਸਕੈ ਵਿਆਪ। ਦੀਨ ਦਰਦ ਨਿਵਾਰ ਠਾਕੁਰ ਰਖ ਜਨ ਕੇ ਆਪ। ਤਰਨ ਤਾਰਨ ਹਰ ਨਿਧ ਦੁਖ ਨਾ ਸਕੈ ਵਿਆਪ। ਸਾਧੂ ਸੰਗ ਭਜੋ ਗੋਪਾਲ, ਆਨ ਸੰਜਮ ਕਿਛ ਨਾ ਸੂਝੈ, ਇਹ ਜਤਨ ਕਾਟ ਕਲ ਕਾਲ। ਰਹਾਉ। ਆਦਿ ਅੰਤ ਦਇਆਲ ਪੂਰਨ, ਤਿਸ ਬਿਨਾ ਨਹੀਂ ਕੋਏ। ਜਨਮ ਮਰਨ ਨਿਵਾਰ ਹਰ ਜਪ, ਸਿਮਰ ਸੁਆਮੀ ਸੋਏ। ਵੇਦ ਸਿਮਰਿਤ ਕਥਾ ਸਾਸਤ, ਭਗਤ ਕਰਹਿ ਵਿਚਾਰ। ਮੁਕਤ ਪਾਈਐ ਸਾਧ ਸੰਗਤ, ਬਿਨਸ ਜਾਏ ਅੰਧਾਰ। ਚਰਨ ਕਮਲ ਆਧਾਰ ਜਨ ਕਾ, ਰਾਸ ਪੂੰਜੀ ਏਕ। ਤਾਣ ਮਾਨ ਦੀਬਾਨ ਸਾਚਾ, ਨਾਨਕ ਕੀ ਪ੍ਰਭ ਟੇਕ। ਚਰਨ ਕਮਲ ਆਧਾਰ ਜਨ ਕਾ, ਰਾਸ ਪੂੰਜੀ ਏਕ। ਤਾਣ ਮਾਨ ਦੀਬਾਨ ਸਾਚਾ, ਨਾਨਕ ਕੀ ਪ੍ਰਭ ਟੇਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਵਰ ਛਤਰ ਤਖਤ ਦੇ ਮਾਲਕ ਸਰਵਰੇ ਕਾਇਨਾਤ 10 ਪਾਤਸ਼ਾਹੀਆਂ ਕੇ ਆਤਮਿਕ ਸਵਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਸਵਾਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਵਡਭਾਗੇ ਹੋ ਜੋ ਆਪ ਜੀ ਅੰਮ੍ਰਿਤ ਵੇਲੇ ਤੋਂ ਸਜੇ ਹੋਏ ਸੁੰਦਰ ਸੱਚਖੰਡ ਦੀ ਇਵਾਨਾਂ ਦੇ ਵਿੱਚ ਹਾਜ਼ਰੀਆਂ ਭਰ ਕੇ ਸਤਿਗੁਰਾਂ ਜੀ ਦੀ ਅੰਮ੍ਰਿਤਮਈ ਬਾਣੀ ਨੂੰ ਸਰਵਣ ਕਰਕੇ ਮਨੁੱਖਾ ਜੀਵਨ ਦਾ ਪ੍ਰਯੋਜਨ ਪੂਰਿਆਂ ਕਰਨ ਦਾ ਯਤਨ ਕਰਦੇ ਹੋ, ਸਵਾਸਾਂ ਨੂੰ ਸਫਲਿਆਂ ਬਣਾ ਰਹੇ ਹੋ। ਅੱਜ ਅੱਠਵੇਂ ਗੁਰਦੇਵ ਧੰਨ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਜੀ ਦਾ ਜੋਤੀ ਜੋਤ ਸਮਾਉਣ ਦਾ ਪੁਰਬ ਹੈ ਔਰ ਨੌਵੇਂ ਗੁਰਦੇਵ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਗੁਰਿਆਈ ਪੁਰਬ ਹੈ। ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਜੀ ਬਾਲਾ ਪ੍ਰੀਤਮ ਧੰਨ ਧੰਨ ਸ੍ਰੀ ਗੁਰੂ ਹਰਰਾਏ ਸਾਹਿਬ ਪਾਤਸ਼ਾਹ ਜੀ ਦੇ ਛੋਟੇ ਸੁਪੁੱਤਰ ਸਨ। ਜਦੋਂ ਗੁਰਿਆਈ ਦੀ ਬਖਸ਼ਿਸ਼ ਹੋਣੀ ਸੀ, ਬਾਬਾ ਰਾਮ ਰਾਏ ਜੀ ਔਰੰਗਜ਼ੇਬ ਦੇ ਕੋਲ ਜਾ ਕੇ ਕਰਾਮਾਤਾਂ ਵਿਖਾ ਕੇ, ਜੋ ਗੁਰੂ ਸਾਹਿਬ ਜੀ ਨੇ ਬਚਨ ਕਰਕੇ ਭੇਜਿਆ ਸੀ ਕਿ ਕਰਾਮਾਤ ਨਹੀਂ ਵਿਖਾਉਣੀ, 72 ਕਰਾਮਾਤਾਂ ਵਿਖਾਈਆਂ। ਔਰ ਉੱਥੇ ਨਾਲ ਹੀ ਜਦੋਂ ਪੁੱਛਿਆ ਗਿਆ ਕਿ ਗੁਰਬਾਣੀ ਵਿੱਚ ਆਉਂਦਾ ਹੈ ਮਿੱਟੀ ਮੁਸਲਮਾਨ ਕੀ ਪੇੜਾ ਭਈ ਕੁਮਿਆਰ, ਉੱਥੇ ਬਾਬਾ ਰਾਮ ਰਾਏ ਥਿੜਕ ਗਿਆ, ਇਸ ਗੱਲ ਤੋਂ ਡਰ ਗਿਆ ਕਿ ਕਿਤੇ ਮੇਰੀ ਔਰੰਗਜ਼ੇਬ ਦੇ ਨਾਲ ਅਣਬਣ ਨਾ ਹੋ ਜਾਵੇ। ਕਹਿਣ ਲੱਗਾ ਜੀ ਨੇ ਉੱਥੇ ਬੇਈਮਾਨ ਦੀ ਗੱਲ ਕੀਤੀ ਹੈ। ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਬਾਣੀ ਦਾ ਅਰਥ ਦਾ ਅਨਰਥ ਕਰ ਦਿੱਤਾ। ਤੋ ਧੰਨ ਗੁਰੂ ਹਰਰਾਏ ਸਾਹਿਬ ਪਾਤਸ਼ਾਹ ਜੀ ਨੂੰ ਪਤਾ ਲੱਗਾ, ਗੁਰੂ ਸਾਹਿਬ ਜੀ ਨੇ ਬਚਨ ਕੀਤੇ ਕਿ ਰਾਮ ਰਾਏ ਸਾਡੇ ਮੱਥੇ ਨਾ ਲੱਗੀ, ਜਿੱਧਰ ਤੇਰਾ ਮੂੰਹ ਹੋਵੇ ਉੱਧਰ ਚਲਿਆ ਜਾਵੀਂ। ਤੇ ਸਿੱਖ ਸੰਗਤਾਂ ਨੂੰ ਤਾਕੀਦ ਕੀਤੀ ਕਿ ਕੋਈ ਵੀ ਬਾਬਾ ਰਾਮ ਰਾਏ ਨੂੰ ਬੁਲਾਏਗਾ ਨਹੀਂ, ਉਹਦੇ ਨਾਲ ਕੋਈ ਸਾਂਝ ਨਹੀਂ ਰੱਖੇਗਾ।
ਜਦੋਂ ਸੱਚਖੰਡ ਪਿਆਨਾ ਕਰਨ ਦਾ ਸਮਾਂ ਜਾਣਿਆ ਧੰਨ ਗੁਰੂ ਹਰਿ ਰਾਏ ਸਾਹਿਬ ਪਾਤਸ਼ਾਹ ਜੀ ਨੇ, ਤਾਂ ਛੋਟੇ ਸੁਪੁੱਤਰ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਜੀ ਨੂੰ ਗੁਰਿਆਈ ਦੀ ਬਖਸ਼ਿਸ਼ ਕੀਤੀ। ਉਸ ਵਕਤ ਬੜੇ ਸਵਾਲ ਉੱਠੇ ਕਿ ਬੜੀ ਛੋਟੀ ਉਮਰ ਹੈ, ਇੰਨੀ ਛੋਟੀ ਉਮਰ ਦੇ ਵਿੱਚ ਗੁਰਿਆਈ ਨੂੰ, ਇਸ ਜ਼ਿੰਮੇਵਾਰੀ ਨੂੰ ਕਿਵੇਂ ਨਿਭਾਉਣਗੇ? ਹੁਣ ਉੱਥੇ ਸਿਰਫ ਸਾਡੀ ਜਿਹੜੀ ਸੋਚ ਹੈ, ਸਾਡੀ ਜਿਹੜੀ ਦੇਖਣੀ ਹੈ, ਉਹ ਬਾਹਰੀ ਸਰੀਰ ਨੂੰ ਵੇਖ ਕਰਕੇ, ਦੁਨਿਆਵੀ ਉਮਰ ਨੂੰ ਵੇਖ ਕਰਕੇ ਤਕਾਜ਼ਾ ਲਾ ਰਹੇ ਹਾਂ। ਹੁਣ ਆਪਾਂ ਵੇਖਦੇ ਹਾਂ ਕਿ ਬੋਹੜ ਦਾ ਬੀਜ ਕਿੰਨਾ ਕੁ ਹੁੰਦਾ ਹੈ, ਛੋਟਾ ਜਿਹਾ ਬੀਜ ਹੈ ਤੇ ਉਹਦੇ ਵਿੱਚੋਂ ਕਿੱਡਾ ਵੱਡਾ ਦਰਖਤ ਪੈਦਾ ਹੁੰਦਾ ਹੈ। ਦੁਨੀਆ ਦੇ ਵਿੱਚ ਦੌਲਤ ਦੀਆਂ ਬੜੀਆਂ ਕਿਸਮਾਂ ਨੇ, ਹੀਰੇ ਜਵਾਹਰਾਤ ਆਦਿਕ ਮਾਇਆ ਹੈ। ਹੁਣ ਸਾਰਿਆਂ ਦੇ ਵਿੱਚੋਂ ਹੀਰਾ ਜਿਹੜਾ ਉਹ ਛੋਟਾ ਹੁੰਦਾ, ਪਰ ਉਹ ਕੀਮਤੀ ਹੋਇਆ ਕਰਦਾ ਹੈ। ਹੀਰੇ ਦੀ ਕੀਮਤ ਬਹੁਤਾਤ ਹੋਇਆ ਕਰਦੀ ਹੈ। ਸ਼ੇਖ ਸਾਦੀ ਤੁਰੇ ਜਾ ਰਹੇ ਸੀ ਤੇ ਜਾਂਦੇ ਬੜੇ ਚਿੰਤਾਤੁਰ ਨੇ, ਪਰ ਰਸਤੇ ਦੇ ਵਿੱਚ ਇੱਕ ਛੋਟਾ ਬਾਲਕ ਮਿਲਿਆ, ਬੱਚਾ ਮਿਲਿਆ। ਬੱਚਾ ਕਹਿਣ ਲੱਗਾ, ਬਾਲਕ ਕਹਿੰਦਾ, ਬਾਬਾ ਕੀ ਗੱਲ, ਬੜਾ ਚਿੰਤਾ ਵਿੱਚ ਆ, ਬੜਾ ਸੋਚ ਵਿੱਚ ਡੁੱਬਾ ਲੱਗਦਾ ਹੈ। ਉਹ ਕਹਿਣ ਲੱਗਾ, ਹਾਂ ਬਾਲਕ, ਵਾਕਈ ਮੈਨੂੰ ਚਿੰਤਾ ਹੈ ਇੱਕ ਗੱਲ ਦੀ। ਉਹ ਕਹਿਣ ਲੱਗਾ, ਬਾਬਾ ਕਾਹਦੀ ਚਿੰਤਾ ਹੈ? ਕਹਿਣ ਲੱਗਾ, ਮੇਰੇ ਨਾਲ ਮੇਰਾ ਇੱਕ ਮੁਰਗਾ, ਇੱਕ ਗਧਾ ਤੇ ਮੇਰੇ ਕੋਲ ਇੱਕ ਟਕਾ ਹੈ, ਅਸੀਂ ਤਿੰਨ ਜਣੇ ਆ, ਭੁੱਖ ਤਿੰਨਾਂ ਨੂੰ ਲੱਗੀ ਹੈ। ਹੁਣ ਸੋਚਦਾ ਕਿ ਇੱਕ ਟਕੇ ਨਾਲ ਮੈਂ ਖਾਵਾਂ, ਆਪਣੇ ਮੁਰਗੇ ਨੂੰ ਖਵਾਵਾਂ ਜਾਂ ਗਧੇ ਨੂੰ ਖਵਾਵਾਂ, ਸਾਡੇ ਤਿੰਨਾਂ ਦੀ ਭੁੱਖ ਨਹੀਂ ਮਿਟਣੀ। ਉਸ ਬਾਲਕ ਨੇ ਮੱਥੇ ਤੇ ਹੱਥ ਮਾਰਿਆ, ਕਹਿੰਦਾ, ਬਾਬਾ ਇੱਕ ਟਕੇ ਦੇ ਅਧਵਾਣੇ ਖਰੀਦ, ਉਹਦੇ ਵਿੱਚੋਂ ਗਿਰੂ ਕੱਢ ਕੇ ਆਪ ਖਾ, ਉਹਦੇ ਬੀਜ ਮੁਰਗੇ ਨੂੰ ਪਾ ਦੇ, ਉਹਦਾ ਛਿਲਕਾ ਗਧੇ ਨੂੰ ਪਾ ਦੇ, ਤੁਸੀਂ ਤਿੰਨੋਂ ਰੱਜ ਜਾਓਗੇ। ਤੇ ਸ਼ੇਖ ਸਾਦੀ ਨੇ ਉਸ ਧਰਤੀ ਨੂੰ ਸਿਜਦਾ ਕੀਤਾ, ਨਮਸਕਾਰ ਕੀਤੀ ਕਿ ਇੱਥੇ ਜਿਹੜੇ ਬੱਚੇ ਨੇ ਉਹ ਬੁੱਧੀਵਾਨ ਨੇ। ਜ਼ਰੂਰੀ ਨਹੀਂ ਕਿ ਸਿਆਣਿਆਂ ਦੇ ਕੋਲ ਅਕਲ ਹੋਵੇ, ਕਈ ਵਾਰੀ ਬਾਲਕ ਦੇ ਕੋਲ ਬੜੀ ਬੜੀ ਅਕਲ ਹੁੰਦੀ ਹੈ, ਬੜੀਆਂ ਸਿਆਣੀਆਂ ਗੱਲਾਂ ਕਰਦੇ ਨੇ। ਸੋ ਗੁਰਿਆਈ ਦੀ ਬਖਸ਼ਿਸ਼ ਹੋਈ, ਗੁਰੂ ਸਾਹਿਬ ਜੀ ਦੀ ਨਜ਼ਰ ਵਿੱਚ ਪ੍ਰਵਾਨ ਹੋਏ, ਉਹ ਜ਼ਿੰਮੇਵਾਰੀ ਨੂੰ ਬਾਖੂਬੀ ਨਿਭਾਇਆ। ਸਿੱਖ ਸੰਗਤਾਂ ਨੂੰ ਨਾਮ ਬਾਣੀ ਨਾਲ ਜੋੜਦੇ ਰਹੇ ਕੀਰਤਪੁਰ ਸਾਹਿਬ ਵਿਖੇ। ਔਰੰਗਜ਼ੇਬ ਨੇ ਬੜਾ ਜ਼ੋਰ ਲਾਇਆ ਕਿ ਕਿਸੇ ਤਰ੍ਹਾਂ, ਕਿਉਂਕਿ ਬਾਬਾ ਰਾਮ ਰਾਏ ਇਸ ਗੱਲ ਤੋਂ ਬੜਾ ਦੁਖੀ ਸੀ, ਔਖਾ ਸੀ ਕਿ ਗੁਰਿਆਈ ਛੋਟੇ ਨੂੰ ਮਿਲ ਗਈ, ਹੱਕ ਮੇਰਾ ਸੀ।
ਤਾਂ ਉਸਨੇ ਬੜਾ ਯਤਨ ਕੀਤਾ ਕਿ ਕਿਸੇ ਤਰ੍ਹਾਂ ਮੈਂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਦਿੱਲੀ ਬੁਲਾਵਾਂ। ਔਰੰਗਜ਼ੇਬ ਨੇ ਵੀ ਬੜੇ ਯਤਨ ਕੀਤੇ, ਪਰ ਗੁਰੂ ਹਰਰਾਏ ਸਾਹਿਬ ਪਾਤਸ਼ਾਹ ਜੀ ਹੁਕਮ ਕਰ ਗਏ ਸੀ ਕਿ ਮਲੇਸ਼ ਨੂੰ ਦਰਸ਼ਨ ਦੇਣੇ ਨਹੀਂ, ਨਾ ਮਲੇਸ਼ ਨੂੰ ਮੱਥੇ ਲਾਉਣਾ। ਤਾਂ ਹੁਣ ਗੁਰੂ ਸਾਹਿਬ ਜੀ ਦੇ ਬਚਨਾਂ ਤੇ ਪਹਿਰਾ ਦਿੱਤਾ। ਤਾਂ ਉਸ ਵਕਤ ਰਾਜਾ ਜੈ ਸਿੰਘ ਸਵਾਈ ਨੂੰ ਬੜੇ ਤਰਲੇ ਲੈ ਕੇ ਔਰੰਗਜ਼ੇਬ ਨੇ ਕਿਹਾ ਕਿ ਇੱਕ ਵਾਰੀ ਮੈਨੂੰ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਦੀਦਾਰ ਕਰਵਾ ਦੇ। ਰਾਜਾ ਜੈ ਸਿੰਘ ਸਵਾਈ ਗੁਰੂ ਘਰ ਦਾ ਸ਼ਰਧਾਲੂ ਸੀ। ਉਹ ਆਇਆ ਸਤਿਗੁਰੂ ਪਾਤਸ਼ਾਹ ਜੀ ਦੇ ਕੋਲ, ਦਰਸ਼ਨ ਕੀਤੇ, ਕੀਰਤਪੁਰ ਸਾਹਿਬ ਦਰਸ਼ਨ ਕਰਕੇ ਬੇਨਤੀ ਕੀਤੀ, ਪਾਤਸ਼ਾਹ ਕਿਰਪਾ ਕਰੋ। ਉਹਨੇ ਔਰੰਗਜ਼ੇਬ ਵੱਲੋਂ ਬੇਨਤੀ ਨਹੀਂ ਕੀਤੀ, ਆਪਣੀ ਬੇਨਤੀ ਕੀਤੀ, ਪਾਤਸ਼ਾਹ ਮੇਰੇ ਮਹਿਲਾਂ ਵਿੱਚ ਜਾ ਕੇ ਦਿੱਲੀ ਵਿਖੇ ਆਪਣੇ ਮੁਬਾਰਕ ਚਰਨ ਪਾਓ। ਇਹਦੀ ਬੇਨਤੀ ਨੂੰ ਪ੍ਰਵਾਨ ਕਰਕੇ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਜੀ ਕਹਿਣ ਲੱਗੇ, ਅਸੀਂ ਜ਼ਰੂਰ ਆਵਾਂਗੇ। ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਜਦੋਂ ਗਏ ਤੇ ਅੰਬਾਲੇ ਦੇ ਨੇੜੇ ਆਪਾਂ ਅਸਥਾਨ ਦਰਸ਼ਨ ਕਰਦੇ ਹਾਂ, ਗੁਰਦੁਆਰਾ ਪੰਜੋਖਰਾ ਸਾਹਿਬ। ਇੱਥੇ ਪੰਡਤ ਲਾਲ ਚੰਦ ਨੂੰ ਆਪਣੀ ਵਿੱਦਿਆ ਦਾ ਬੜਾ ਹੰਕਾਰ ਸੀ, ਬੜੇ ਧਰਮ ਗ੍ਰੰਥ ਪੜ੍ਹੇ, ਕਿਉਂਕਿ ਮਨੁੱਖ ਨੂੰ ਕਈ ਵਾਰੀ ਬਹੁਤੀ ਵਿੱਦਿਆ ਪੜ੍ਹ ਕੇ ਹੰਕਾਰ ਹੋ ਜਾਂਦਾ ਹੈ। ਤੋ ਸਾਹਿਬ ਜੀ ਜਦੋਂ ਇੱਥੇ ਪੰਜੋਖਰਾ ਸਾਹਿਬ ਪਹੁੰਚੇ, ਇੱਥੇ ਲਾਲ ਚੰਦ ਨਾਮ ਉਹਨੇ ਵੇਖਿਆ ਕਿ ਇਹਨਾਂ ਨੇ ਤ੍ਰੇਤੇ ਯੁੱਗ ਦੇ ਅੰਦਰ ਭਗਵਾਨ ਕ੍ਰਿਸ਼ਨ ਜੀ ਹੋਏ ਨੇ ਤੇ ਇਹਨਾਂ ਨੇ ਆਪਣਾ ਨਾਮ ਕ੍ਰਿਸ਼ਨ ਰਖਵਾਇਆ, ਹਰ ਕ੍ਰਿਸ਼ਨ ਅਖਵਾਉਂਦੇ ਨੇ, ਹਰੀ ਵਾਹਿਗੁਰੂ ਪਰਮੇਸ਼ਰ ਨੂੰ ਕਰਕੇ ਸਿਮਰਿਆ ਜਾਂਦਾ ਹੈ। ਉਹ ਕਹਿਣ ਲੱਗਾ, ਜੀ ਤੁਹਾਡਾ ਨਾਮ ਹਰ ਕ੍ਰਿਸ਼ਨ ਹੈ, ਤੁਸੀਂ ਇਹ ਗੀਤਾ ਦੇ ਅਰਥ ਕਰਕੇ ਸੁਣਾਓ। ਤੇ ਕਹਿਣ ਲੱਗੇ, ਪੰਡਤ ਲਾਲ ਚੰਦ ਜੀ, ਅਸੀਂ ਗੀਤਾ ਦੇ ਅਰਥ ਕਰ ਦੇਣੇ ਆ, ਪਰ ਤੁਹਾਡੇ ਮਨ ਨੂੰ ਫਿਰ ਵੀ ਤਸੱਲੀ ਨਹੀਂ ਹੋਣੀ, ਤੁਸੀਂ ਕਹਿਣਾ ਕੋਈ ਕਰਾਮਾਤ ਹੋਵੇਗੀ, ਤੇ ਜਿਹਦੇ ਕੋਲੋਂ ਤੁਸੀਂ ਚਾਹੋ ਜਾਓ ਉਹਨੂੰ ਲੈ ਆਓ, ਅਸੀਂ ਉਹਦੇ ਕੋਲੋਂ ਗੀਤਾ ਦੇ ਅਰਥ ਕਰਵਾ ਦਿੰਦੇ ਹਾਂ। ਨਗਰ ਦੇ ਵਿੱਚ ਛੱਜੂ ਝੀਵਰ ਜਿਹੜਾ ਘਰਾਂ ਦੇ ਵਿੱਚ ਪਾਣੀ ਢੋਣ ਦਾ ਕੰਮ ਕਰਦਾ ਹੈ, ਜਿਹੜਾ ਬੋਲ ਨਹੀਂ ਸਕਦਾ, ਜਿਹਨੂੰ ਉੱਚਾ ਸੁਣਦਾ ਹੈ, ਸਾਰਾ ਸਾਰਾ ਦਿਨ ਪਾਣੀ ਢੋਂਦਿਆਂ ਜਿਹਦਾ ਲੰਘ ਜਾਂਦਾ ਹੈ। ਤੇ ਲਾਲ ਚੰਦ ਪੰਡਤ ਮਨ ਅੰਦਰ ਜਿਹੜਾ ਸੀ ਕਿ ਹੁਣ ਇੱਥੇ ਗੁਰੂ ਸਾਹਿਬ ਜੀ ਨੂੰ ਮੈਂ ਕਿਸੇ ਪ੍ਰਕਾਰ ਨਾਲ ਨੀਵਾਂ ਵਿਖਾਵਾਂ, ਉਹ ਜਾ ਕੇ ਛੱਜੂ ਝੀਵਰ ਨੂੰ ਪਕੜ ਕੇ ਲੈ ਆਇਆ। ਕਹਿਣ ਲੱਗਾ, ਜੀ ਇਹਦੇ ਕੋਲੋਂ ਗੀਤਾ ਦੇ ਅਰਥ ਕਰਵਾਓ। ਤੇ ਸਤਿਗੁਰੂ ਪਾਤਸ਼ਾਹ ਜੀ, ਸਤਿਗੁਰੂ ਸਮਰੱਥ ਗੁਰੂ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਸਮਰੱਥ ਗੁਰੂ ਸਿਰ ਹੱਥ ਧਰਿਓ ਵਾਲੀ ਰਹਿਮਤ ਕਰਕੇ ਛਟੀ ਛੱਜੂ ਝੀਵਰ ਦੇ ਸਿਰ ਤੇ ਰੱਖੀ ਤੇ ਗੀਤਾ ਦੇ ਅਰਥ ਕਰਵਾਏ ਤੇ ਲਾਲ ਚੰਦ ਪੰਡਤ ਦਾ ਹੰਕਾਰ ਤੋੜਿਆ।
ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਦਿੱਲੀ ਪਹੁੰਚਦੇ ਨੇ। ਜੈ ਸਿੰਘ ਸਵਾਈ ਦੇ ਬੰਗਲੇ ਵਿੱਚ ਪਹੁੰਚੇ, ਜਿੱਥੇ ਗੁਰਦੁਆਰਾ ਬੰਗਲਾ ਸਾਹਿਬ ਆਪ ਸੰਗਤਾਂ ਦਰਸ਼ਨ ਕਰਦੇ ਹੋ। ਹੁਣ ਇੱਥੋਂ ਔਰੰਗਜ਼ੇਬ ਬਹੁਤ ਯਤਨ ਕਰਦਾ ਗਿਆ, ਪਰ ਗੁਰੂ ਸਾਹਿਬ ਜੀ ਨੇ ਉਹਨੂੰ ਦਰਸ਼ਨ ਨਹੀਂ ਦਿੱਤੇ। ਤੋ ਇੱਥੇ ਉਸ ਵਕਤ ਚੇਚਕ ਦੀ ਭਿਆਨਕ ਬਿਮਾਰੀ ਫੈਲੀ ਦਿੱਲੀ ਦੇ ਅੰਦਰ। ਸਤਿਗੁਰੂ ਪਾਤਸ਼ਾਹ ਜੀ ਨੇ ਆਪਣਾ ਰੁਮਾਲ ਦਿੱਤਾ ਕਿ ਆਹ ਰੁਮਾਲ ਜਿਹੜਾ ਹੈ ਜਲ ਵਿੱਚ ਪਾ ਕੇ ਉਹਦੇ ਨਾਲ ਇਸ਼ਨਾਨ ਕਰਾਓ, ਇਹ ਰੁਮਾਲ ਨੂੰ ਸਰੀਰ ਤੇ ਫੇਰੋ ਤੇ ਰੋਗ ਠੀਕ ਹੋਵੇਗਾ। ਇਉਂ ਦਿੱਲੀ ਨਿਵਾਸੀਆਂ ਦਾ ਰੋਗ ਦੂਰ ਕਰਕੇ ਉਹ ਚੇਚਕ ਦਾ ਰੋਗ ਆਪਣੇ ਤਨ ਤੇ ਲੈ ਕੇ, ਕਿਉਂਕਿ ਐਸੇ ਜਿਹੜੇ ਮਹਾਨ ਪਰਉਪਕਾਰੀ ਪੈਗੰਬਰ ਔਲੀਏ ਗੁਰੂ ਸੰਸਾਰ ਅੰਦਰ ਆਉਂਦੇ ਨੇ ਸੰਸਾਰ ਦਾ ਭਲਾ ਕਰਨ ਵਾਸਤੇ, ਉਹ ਸੰਸਾਰ ਦਾ ਦੁੱਖ ਆਪਣੀ ਝੋਲੀ ਵਿੱਚ ਪਾ ਕੇ ਸੁੱਖ ਸੰਸਾਰ ਨੂੰ ਬਖਸ਼ਦੇ ਨੇ। ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਜੀ ਨੇ ਉਹ ਦੁੱਖ ਆਪਣੇ ਤਨ ਤੇ ਲਿਆ, ਚੇਚਕ ਦਾ ਰੋਗ ਆਇਆ ਤੇ ਸਤਿਗੁਰੂ ਪਾਤਸ਼ਾਹ ਜੀ ਨੇ ਬਾਹਰ ਦਿੱਲੀ ਤੋਂ ਨਿਕਲ ਕਰਕੇ ਆਪਣਾ ਜਿਹੜਾ ਸੀ ਪੰਜ ਭੂਤਕ ਸਰੀਰ ਦਾ ਤਿਆਗ ਕਰਨ ਤੋਂ ਪਹਿਲਾਂ ਜਾਣ ਲਿਆ ਕਿ ਸੱਚਖੰਡ ਪਿਆਨਾ ਕਰਨ ਦਾ ਸਮਾਂ ਆ ਚੁੱਕਾ ਹੈ। ਤੇ ਉੱਥੋਂ ਬਚਨ ਕਹੇ, ਜੋ 5 ਪੈਸੇ ਨਾਰੀਅਲ ਸਮੱਗਰੀ ਸੀ ਗੁਰਿਆਈ ਦੀ, ਉਸ ਦੇ ਕਰਕੇ ਸਿੱਖ ਨੂੰ ਭੇਜਣਾ ਕੀਤਾ। ਤੇ ਨਾਲ ਸੰਗਤ ਨੇ ਪੁੱਛਿਆ ਕਿ ਸੰਗਤ ਨੂੰ ਕਿਹਦੇ ਲੜ ਲਾ ਕੇ ਚੱਲੇ ਹੋ? ਤਾਂ ਬਾਬਾ ਗੁਰੂ ਸਾਹਿਬ ਜੀ ਨੇ ਬਚਨ ਕੀਤੇ, ਬਾਬਾ ਬਸੇ ਗ੍ਰਾਮ ਬਕਾਲੇ, ਬਨ ਗੁਰ ਸੰਗਤ ਸਕਲ ਸੰਭਾਲੇ। ਬਾਬਾ ਤੋਂ ਭਾਵ ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਰਿਸ਼ਤੇਦਾਰੀ ਵਿੱਚ ਦਾਦਾ ਜੀ ਲੱਗਦੇ ਸਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ, ਤੇ ਬਾਬਾ ਸ਼ਬਦ ਵਰਤਿਆ ਜਾਂਦਾ ਸੀ। ਬਾਬਾ ਸ਼ਬਦ ਵੱਡੇ ਲਈ ਵਰਤਿਆ ਜਾਂਦਾ ਹੈ। ਬਾਬਾ ਬਸੇ ਗ੍ਰਾਮ ਬਕਾਲੇ, ਕੇ ਬਕਾਲੇ ਨਗਰ ਦੇ ਵਿੱਚ ਬਾਬਾ ਜੀ ਨਿਵਾਸ ਕਰਦੇ ਨੇ। ਬਨ ਗੁਰ ਸੰਗਤ ਸਗਲ ਸੰਭਾਲੇ, ਇਹ ਗੁਰਿਆਈ ਦੀ ਬਖਸ਼ਿਸ਼ ਉਹਨਾਂ ਨੂੰ ਪ੍ਰਾਪਤ ਹੋਵੇਗੀ, ਉਹ ਗੁਰੂ ਬਣ ਕੇ ਸੰਸਾਰ ਨੂੰ ਸਮੁੱਚੀ ਲੋਕਾਈ ਦਾ ਭਲਾ ਕਰਨਗੇ। ਸੋ ਅੱਜ ਦਾ ਉਹ ਦਿਨ ਜਦੋਂ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਜੀ ਜੋਤੀ ਜੋਤ ਸਮਾਏ ਦਿੱਲੀ ਵਿਖੇ, ਔਰ ਇਧਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੂੰ ਗੁਰਿਆਈ ਦੀ ਬਖਸ਼ਿਸ਼ ਹੋਈ। ਉਹ ਦੋਵੇਂ ਦਿਹਾੜੇ ਅੱਜ ਆਪ ਗੁਰਚਰਨਾਂ ਦੇ ਵਿੱਚ ਜੁੜ ਕਰਕੇ ਬੜੀ ਸ਼ਰਧਾ, ਬੜੀ ਭਾਵਨਾ, ਬੜੇ ਪ੍ਰੇਮ ਨਾਲ ਮਨਾ ਰਹੇ ਹੋ। ਲੜੀਵਾਰ ਕਥਾ ਜੋ ਪਾਵਨ ਅਸਥਾਨ ਗੁਰਦੁਆਰਾ ਸਾਹਿਬ ਤੋਂ ਪ੍ਰਾਰੰਭ ਹੈ, ਆਸਾ ਰਾਗ ਦੇ ਅੰਦਰ ਆਪ ਜੀ ਸਰਵਣ ਕਰ ਰਹੇ ਹੋ। ਧੰਨ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਸੋਢੀ ਸੁਲਤਾਨ ਸਤਿਗੁਰੂ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਕੀਤੀ ਹੋਈ ਬਾਣੀ ਦੀ ਵਿਚਾਰ ਆਪ ਜੀ ਸਰਵਣ ਕਰ ਰਹੇ ਹੋ। ਪਿੱਛੇ ਆਪ ਜੀ 12 ਸ਼ਬਦਾਂ ਦੀ ਵਿਚਾਰ ਸਰਵਣ ਕਰ ਚੁੱਕੇ ਹੋ। ਆਓ ਅੱਜ ਦੇ ਸ਼ਬਦ ਅੰਦਰ ਸਾਹਿਬ ਜੀ ਕੀ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਚੌਥਾ, ਆਸਾ ਰਾਗ ਹੈ। ਚੌਥੇ ਗੁਰਦੇਵ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ ਸ਼ਬਦ ਹੈ। ਸਾਹਿਬ ਜੀ ਆਰੰਭਤਾ ਵਿੱਚ ਬਖਸ਼ਿਸ਼ ਕਰਦੇ ਨੇ, ਮਨ ਨਾਮ ਜਪਾਨਾ, ਹਰ ਹਰ ਮਨ ਭਾਨਾ, ਹਰ ਭਗਤ ਜਨਾ ਮਨ ਚਾਉ ਜੀਓ।
ਹਰੀ ਵਾਹਿਗੁਰੂ ਪਰਮੇਸ਼ਰ ਦੇ ਜਿਹੜੇ ਭਗਤ ਨੇ, ਜਿਹੜੇ ਉਹਦੇ ਬੰਦਗੀ ਕਰਦੇ ਨੇ, ਉਹਨੂੰ ਸਿਮਰਦੇ ਨੇ, ਮਨ ਨਾਮ ਜਪਾਨਾ, ਆਪਣੇ ਮਨ ਦੇ ਨਾਲ ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪਦੇ ਨੇ। ਮਨ ਕਰਕੇ ਉਹ ਬਾਰੰਬਾਰ ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪਦੇ ਨੇ। ਹਰ ਹਰ ਮਨ ਭਾਨਾ, ਉਹਨਾਂ ਦੇ ਮਨ ਨੂੰ ਹਰੇ ਵਾਹਿਗੁਰੂ ਪਰਮੇਸ਼ਰ ਦਾ ਜਿਹੜਾ ਨਾਮ ਹੈ ਉਹ ਭਾ ਗਿਆ, ਉਹ ਚੰਗਾ ਲੱਗਦਾ। ਜਪਦੇ ਉਹੀ ਨੇ ਜਿਨ੍ਹਾਂ ਨੂੰ ਵਾਹਿਗੁਰੂ ਪਰਮੇਸ਼ਰ ਦਾ ਨਾਮ ਚੰਗਾ ਲੱਗਦਾ, ਨਹੀਂ ਤਾਂ ਬੜਾ ਔਖਾ ਹੈ ਆਖਣ ਔਖਾ, ਸਾਚਾ ਨਾਉ ਬੜਾ ਔਖਾ, ਉਹਦਾ ਨਾਮ ਜਪਣਾ ਬਹੁਤ ਕਠਿਨ ਹੈ। ਦੁਨਿਆਵੀ ਗੱਲਾਂ ਮਾਰਦੇ ਹਾਂ, ਸਾਡੀ ਜਿਹਬਾ ਸਾਡਾ ਮੂੰਹ ਥੱਕਦਾ ਨਹੀਂ, ਅਸੀਂ ਅੱਕਦੇ ਨਹੀਂ, ਪਰ ਕਿਤੇ 10 ਮਿੰਟ ਬੈਠ ਜਾਈਏ ਸਿਮਰਨ ਕਰਨ ਵਾਸਤੇ ਤੇ ਸਾਨੂੰ ਆਲਸ ਪੈ ਜਾਂਦਾ, ਥੱਕ ਜਾਂਦੇ ਹਾਂ, ਕਿਉਂਕਿ ਸਾਡੇ ਮਨ ਨੂੰ ਅਜੇ ਭਾਇਆ ਨਹੀਂ, ਚੰਗਾ ਨਹੀਂ ਲੱਗਾ। ਜਿਹੜੇ ਵਾਹਿਗੁਰੂ ਪਰਮੇਸ਼ਰ ਦੇ ਭਗਤ ਨੇ ਉਹ ਆਪਣੇ ਮਨ ਦੁਆਰਾ ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪਦੇ ਨੇ, ਕਿਉਂਕਿ ਉਹਨਾਂ ਦੇ ਮਨ ਨੂੰ ਭਾ ਗਿਆ ਹਰੀ ਵਾਹਿਗੁਰੂ ਪਰਮੇਸ਼ਰ ਦਾ ਨਾਮ ਚੰਗਾ ਲੱਗਦਾ ਹੈ। ਹਰ ਭਗਤ ਜਨਾ ਮਨ ਚਾਉ ਜੀਓ, ਤੇ ਭਗਤਾਂ ਦੇ ਮਨ ਅੰਦਰ ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪਣ ਦਾ ਚਾਉ ਬਣਿਆ ਰਹਿੰਦਾ, ਹਰ ਵੇਲੇ ਚਾਅ ਬਣਿਆ ਰਹਿੰਦਾ, ਹਰ ਵੇਲੇ ਜਪਦੇ ਨੇ ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਉਹ ਭਗਤਾਂ ਦੇ ਮਨ ਅੰਦਰ ਚਾਉ ਬਣਿਆ ਰਹਿੰਦਾ ਵਾਹਿਗੁਰੂ ਪਰਮੇਸ਼ਰ ਦੇ ਨਾਮ ਜਪਣ ਦਾ। ਜੋ ਜਨ ਮਰ ਜੀਵੇ ਤਿਨ ਅੰਮ੍ਰਿਤ ਪੀਵੇ, ਮਨ ਲਾਗਾ ਗੁਰਮਤਿ ਭਾਉ ਜੀਓ। ਜੋ ਜਨ, ਜਿਹੜੇ ਹਰੀ ਵਾਹਿਗੁਰੂ ਪਰਮੇਸ਼ਰ ਦੇ ਜਨ ਸੇਵਕ ਨੇ, ਮਰ ਜਿਹੜਾ ਆਪਾ ਭਾਵ ਮਾਰ ਲੈਂਦੇ ਨੇ, ਜਿਹੜੇ ਆਪਣੀ ਹਉਮੈ ਨੂੰ ਮਾਰ ਲੈਂਦੇ ਨੇ, ਜਿਹੜੇ ਆਪਣੇ ਹੰਕਾਰ ਨੂੰ ਮਾਰ ਲੈਂਦੇ ਨੇ, ਆਪਾ ਭਾਵ ਮਰ ਜਾਂਦਾ ਉਹਨਾਂ ਦੇ ਅੰਦਰੋਂ, ਫਿਰ ਮੈਂ ਮੇਰੀ ਨਹੀਂ ਰਹਿੰਦੀ, ਇਹਨੂੰ ਖਤਮ ਕਰ ਲੈਂਦੇ ਨੇ। ਜੀਵੇ ਉਹ ਆਤਮਿਕ ਜੀਵਨ ਜਿਉਂਦੇ ਨੇ। ਨਹੀਂ ਤੇ ਬੰਦਾ ਸਾਰੀ ਉਮਰ ਮੈਂ ਮੇਰੀ ਵਿੱਚ ਪਿਆ, ਹਉਮੈ ਹੰਕਾਰ ਦੇ ਵਿੱਚ ਗਰਸਿਆ ਇਸ ਸੰਸਾਰ ਤੋਂ ਚਲਾ ਜਾਂਦਾ। ਮੈਂ ਮੇਰੀ ਖਤਮ ਨਹੀਂ ਹੁੰਦੀ, ਕਿਉਂਕਿ ਜਿੰਨੀ ਦੇਰ ਤੱਕ ਮਨੁੱਖ ਦੇ ਅੰਦਰ ਮੈਂ ਹੈ, ਓਨੇ ਅੰਦਰ ਤੂੰ ਨਹੀਂ ਆਉਂਦਾ, ਉਹ ਵਾਹਿਗੁਰੂ ਪਰਮੇਸ਼ਰ ਦਾ ਨਿਵਾਸ ਨਹੀਂ ਹੁੰਦਾ, ਉਹਦਾ ਨਾਮ ਨਹੀਂ ਸਾਡੇ ਹਿਰਦੇ ਅੰਦਰ ਵਸਦਾ। ਇਸ ਕਰਕੇ ਉਹ ਵਾਹਿਗੁਰੂ ਪਰਮੇਸ਼ਰ ਦੇ ਪਿਆਰੇ ਆਪਾ ਭਾਵ ਮਾਰ ਲੈਂਦੇ ਨੇ, ਹਉਮੈ ਹੰਕਾਰ ਨੂੰ ਮਾਰ ਕੇ ਜੀਵੇ ਉਹ ਆਤਮਿਕ ਜੀਵਨ ਜਿਉਂਦੇ ਹਨ। ਤਿਨ ਅੰਮ੍ਰਿਤ ਪੀਵੇ, ਅੰਗ ਪਲੱਸ ਮਿਰਤਿਉ, ਦੋ ਸ਼ਬਦਾਂ ਦਾ ਸੁਮੇਲ ਹੈ। ਮਿਰਤਿਉ ਤੋਂ ਰਹਿਤ ਕਰਨ ਵਾਲਾ ਹਰੀ ਵਾਹਿਗੁਰੂ ਪਰਮੇਸ਼ਰ ਦਾ ਨਾਮ ਰੂਪੀ ਜਲ ਵਾਹਿਗੁਰੂ ਪਰਮੇਸ਼ਰ ਦੇ ਪਿਆਰੇ ਪੀਂਦੇ ਨੇ, ਕਿਉਂਕਿ ਇਹ ਮੁਕਤ ਕਰ ਦਿੰਦਾ, ਫਿਰ ਜਨਮ ਮਰਨ ਦੇ ਚੱਕਰ ਵਿੱਚ ਨਹੀਂ ਪੈਣ ਦਿੰਦਾ। ਇਹ ਮਿਰਤਿਉ ਤੋਂ ਰਹਿਤ ਕਰਨ ਵਾਲਾ ਵਾਹਿਗੁਰੂ ਪਰਮੇਸ਼ਰ ਦਾ ਨਾਮ ਫਿਰ ਵਾਹਿਗੁਰੂ ਪਰਮੇਸ਼ਰ ਦੇ ਪਿਆਰੇ ਪੀਂਦੇ ਨੇ। ਮਨ ਲਾਗਾ ਗੁਰਮਤਿ ਭਾਉ ਜੀਓ, ਗੁਰੂ ਦੀ ਮੱਤ ਗ੍ਰਹਿਣ ਕਰਕੇ, ਗੁਰੂ ਦਾ ਉਪਦੇਸ਼ ਧਾਰਨ ਕਰਕੇ ਉਹਨਾਂ ਦੇ ਹਿਰਦੇ ਅੰਦਰ ਹਰ ਵੇਲੇ ਪ੍ਰੇਮ ਬਣਿਆ। ਭਾਉ ਤੋਂ ਭੱਬੇ ਨੂੰ ਕੰਨਾ ਲੱਗ ਗਿਆ, ਊੜੇ ਨੂੰ ਔਂਕੜ, ਭਾਉ ਦਾ ਅਰਥ ਬਣ ਜਾਣਾ ਪਿਆਰ, ਪ੍ਰੇਮ। ਭੱਬਾ ਊੜੇ ਨੂੰ ਔਂਕੜ, ਇਹ ਬਣ ਗਿਆ ਭਾਉ। ਭਾਉ ਦਾ ਭਾਵ ਡਰ ਰੱਖਣਾ, ਪ੍ਰਮਾਤਮਾ ਦਾ ਭੈ ਰੱਖਣਾ ਮਨ ਅੰਦਰ। ਇੱਥੇ ਸ਼ਬਦ ਆਇਆ ਭਾਉ। ਭਾਉ ਦਾ ਭਾਵ ਕਿ ਉਹਨਾਂ ਦੇ ਹਿਰਦੇ ਅੰਦਰ ਹਰ ਵੇਲੇ ਪ੍ਰੇਮ ਬਣਿਆ ਰਹਿੰਦਾ, ਪ੍ਰੇਮ ਜਿਹੜਾ ਉਹ ਲੱਗਾ ਰਹਿੰਦਾ ਹੈ। ਮਨ ਹਰ ਹਰ ਭਾਉ ਗੁਰ ਕਰੇ ਪਸਾਉ, ਜੀਵਨ ਮੁਕਤ ਸੁਖ ਹੋਏ। ਪਸਾਉ ਦਾ ਅਰਥ ਹੈ ਕਿਰਪਾ। ਗੁਰ ਕਰੇ ਪਸਾਓ, ਗੁਰੂ ਜਿਨ੍ਹਾਂ ਦੇ ਉੱਤੇ ਕਿਰਪਾ ਕਰਦਾ ਹੈ, ਉਹਨਾਂ ਦੇ ਮਨ ਅੰਦਰ ਹਰੀ ਵਾਹਿਗੁਰੂ ਪਰਮੇਸ਼ਰ ਦੇ ਨਾਮ ਨਾਲ ਪ੍ਰੇਮ ਬਣਦਾ। ਸਾਰਿਆਂ ਦੇ ਨਹੀਂ, ਜਿਨ੍ਹਾਂ ਤੇ ਗੁਰੂ ਕਿਰਪਾ ਕਰਦਾ ਹੈ। ਇਹ ਗੁਰੂ ਕੋਲੋਂ ਮੰਗਣਾ ਪਵੇਗਾ, ਗੁਰੂ ਦੀ ਕਿਰਪਾ ਮੰਗਣੀ ਪਵੇਗੀ। ਜੋਦੜੀ ਬੇਨਤੀ ਕਰਕੇ, ਦਾਤਾਰ ਕਿਰਪਾ ਕਰੋ, ਤਰਸ ਕਰੋ ਕਿ ਮੇਰੇ ਮਨ ਅੰਦਰ ਵੀ ਤੇਰੇ ਨਾਮ ਨਾਲ ਪ੍ਰੀਤ ਬਣ ਜਾਏ, ਪ੍ਰੇਮ ਪੈ ਜਾਏ। ਗੁਰੂ ਜਿਨ੍ਹਾਂ ਤੇ ਕਿਰਪਾ ਕਰਦਾ ਹੈ, ਉਹਨਾਂ ਦੇ ਮਨ ਅੰਦਰ ਹਰੀ ਵਾਹਿਗੁਰੂ ਪਰਮੇਸ਼ਰ ਦਾ ਨਾਮ ਚੰਗਾ ਲੱਗਦਾ ਹੈ, ਉਹਨਾਂ ਦੇ ਅੰਦਰ ਹਰੀ ਵਾਹਿਗੁਰੂ ਪਰਮੇਸ਼ਰ ਦੇ ਨਾਲ ਪ੍ਰੇਮ ਪੈਦਾ ਹੁੰਦਾ ਹੈ। ਜੀਵਨ ਮੁਕਤ ਸੁਖ ਹੋਏ, ਉਹ ਫਿਰ ਜਿਉਂਦੇ ਜੀ ਆਨੰਦ ਤੇ ਸੁੱਖ ਦਾ ਜੀਵਨ ਬਤੀਤ ਕਰਦੇ ਨੇ। ਮਨੁੱਖ ਚਾਹੁੰਦਾ ਕਿ ਮੈਂ ਸਦਾ ਹੀ ਸੁਖੀ ਰਹਾਂ, ਮੇਰੇ ਜੀਵਨ ਅੰਦਰ ਕਦੇ ਦੁੱਖ ਨਾ ਆਵੇ। ਸੁੱਖ ਦੇ ਵਾਸਤੇ ਮਨੁੱਖ ਬੜੇ ਯਤਨ ਕਰਦਾ, ਦਿਨ ਰਾਤ ਦੌੜਿਆ ਫਿਰਦਾ, ਪਰ ਦੌੜ ਇਹਦੀ ਗਲਤ ਹੈ, ਕਿਉਂਕਿ ਸੁੱਖ ਲੋੜਦਾ ਪਦਾਰਥਾਂ ਵਿੱਚੋਂ, ਸੁੱਖ ਲੋੜਦਾ ਧਨ ਵਿੱਚੋਂ। ਪਾਤਸ਼ਾਹ ਕਹਿੰਦੇ, ਸੁੱਖ ਨਾਹੀ ਬਹੁਤਾ ਧਨ ਖਾਟੇ, ਸੁੱਖ ਨਾਹੀ ਪੇਖੇ ਨਿਰਤ ਨਾਟੇ, ਸੁਖ ਨਹੀਂ ਬਹੁ ਦੇਸ਼ ਕਮਾਏ, ਸਰਬ ਸੁਖਾ ਜਾਂ ਹਰ ਹਰ ਗੁਣ ਗਾਏ। ਮਹਾਰਾਜ ਕਹਿੰਦੇ ਸੁੱਖ ਨਹੀਂ ਬਹੁਤੇ ਧਨ ਖਾਟੇ, ਬੜੇ ਧਨ ਦੀ ਖੱਟੀ ਕਰ ਲਈ, ਬੜਾ ਧਨ ਜੋੜ ਲਿਆ, ਇਕੱਤਰ ਕਰ ਲਿਆ। ਪਾਤਸ਼ਾਹ ਕਹਿੰਦੇ ਇਹਦੇ ਵਿੱਚ ਵੀ ਸੁਖੀ ਨਹੀਂ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਸਾਰੀ ਸ੍ਰਿਸ਼ਟੀ ਦਾ ਰਾਜ ਵੀ ਕੋਲ ਕਿਉਂ ਨਾ ਹੋਵੇ। ਕਹਿੰਦੇ ਜੇ ਨਾਮ ਨਹੀਂ ਤੇ ਨਾਮ ਤੋਂ ਬਿਨਾਂ ਉਹ ਰਾਜਾ ਵੀ ਦੁਖੀ ਹੈ। ਬੜੇ ਬੜੇ ਧਨਵਾਨ ਵੇਖੋ ਕਿਤੇ ਰੋਂਦੇ ਨੇ, ਉਹਨਾਂ ਦੇ ਠੀਕ ਹੈ ਕਿ ਗਰੀਬ ਦੇ ਘਰੋਂ ਅੱਗ ਬਲਦੀ ਹੋਵੇ, ਉਹਦਾ ਧੂੰਆਂ ਬਾਹਰ ਨਜ਼ਰ ਆਉਂਦਾ ਹੈ, ਤੇ ਅਮੀਰ ਦੇ ਘਰ ਦੀ ਅੱਗ ਧੂੰਆਂ ਨਜ਼ਰ ਨਹੀਂ ਆਉਂਦਾ, ਪਰ ਉਹ ਅੰਦਰੋਂ ਅੰਦਰ ਹੀ ਧੁਖ ਰਿਹਾ, ਉਹਦਾ ਧੂੰਆਂ ਕਿਸੇ ਨੂੰ ਨਜ਼ਰ ਨਹੀਂ ਆ ਰਿਹਾ। ਧਨ ਬਹੁਤ ਹੈ ਪਰ ਅੰਦਰੋਂ ਬੜਾ ਦੁਖੀ ਹੈ, ਅੰਦਰੋਂ ਸੁਖੀ ਨਹੀਂ।
ਮਨੁੱਖ ਸੁਖ ਨਾਹੀ ਬਹੁਤਾ ਧਨ ਖਾਟੇ, ਸੁਖ ਨਾਹੀ ਪੇਖੇ ਨਿਰਤ ਨਾਟੇ। ਹੁਣ ਨਿਰਤ ਨਾਟੇ ਬੜੇ ਨਾਟਕ ਚੇਟਕ ਵੇਖਦਾ ਮਨੁੱਖ, ਦੌੜਿਆ ਫਿਰਦਾ, ਅੱਜ ਇੱਧਰ ਕੋਈ ਨਾਟਕ ਚੇਟਕ ਵੇਖ ਲਾਂ, ਦੁਨੀਆ ਦੇ ਰੰਗ ਤਮਾਸ਼ੇ ਵੇਖਣ ਲਈ ਦੌੜਿਆ ਫਿਰਦਾ, ਖੜੇ ਮੈਨੂੰ ਸੁੱਖ ਮਿਲ ਜਾਏ। ਪਾਤਸ਼ਾਹ ਕਹਿੰਦੇ ਉੱਥੇ ਵੀ ਸੁੱਖ ਨਹੀਂ। ਸੁਖ ਨਹੀਂ ਬਹੁ ਦੇਸ਼ ਕਮਾਏ। ਬੜੇ ਬੜੇ ਦੇਸ਼ਾਂ ਦੇਸ਼ਾਂਤਰਾਂ ਵਿੱਚ ਜਾ ਕੇ ਬੜੇ ਬੜੇ ਵੱਡੇ ਵਪਾਰ ਕਰਦਾ ਕਿ ਸ਼ਾਇਦ ਉੱਥੇ ਸੁੱਖ ਮਿਲ ਜਾਏ। ਪਾਤਸ਼ਾਹ ਕਹਿੰਦੇ ਉੱਥੇ ਵੀ ਸੁੱਖ ਨਹੀਂ ਮਿਲਣਾ। ਫਿਰ ਪਾਤਸ਼ਾਹ ਸੁੱਖ ਹੈ ਕਿੱਥੇ? ਪਾਤਸ਼ਾਹ ਕਹਿੰਦੇ ਸਰਬ ਸੁਖਾ ਜਾਂ ਹਰ ਹਰ ਗੁਣ ਗਾਏ। ਕਹਿੰਦੇ ਹਰੀ ਵਾਹਿਗੁਰੂ ਪਰਮੇਸ਼ਰ ਦੇ ਗੁਣ ਗਾਣ ਦੇ ਵਿੱਚ ਇੱਕ ਸੁੱਖ ਨਹੀਂ, ਸਾਰੇ ਸੁੱਖ ਨੇ। ਸਰਬ ਸੁੱਖਾਂ, ਸਾਰੇ ਸੁੱਖ ਹਰੀ ਵਾਹਿਗੁਰੂ ਪਰਮੇਸ਼ਰ ਦਾ ਗੁਣ ਗਾਉਣ ਦੇ ਵਿੱਚੋਂ ਜੀਵ ਨੂੰ ਪ੍ਰਾਪਤ ਹੁੰਦੇ ਨੇ। ਪਾਤਸ਼ਾਹ ਕਹਿੰਦੇ ਜੀਵਨ ਮੁਕਤ ਸੁਖ ਹੋਈ। ਜਿਉਂਦੇ ਜੀ ਮਨੁੱਖ ਨੂੰ ਪਦਾਰਥਾਂ ਦੀ ਮਾਇਆ ਦੀ ਲਾਲਸਾ ਛੱਡਦੀ ਨਹੀਂ, ਦੌੜਿਆ ਫਿਰਦਾ ਮਨੁੱਖ। ਪਰ ਜਦੋਂ ਜਿਸ ਜੀਵ ਤੇ ਗੁਰੂ ਕਿਰਪਾ ਕਰ ਦਿੰਦਾ ਹੈ, ਜਿਸ ਜੀਵ ਦੇ ਹਿਰਦੇ ਅੰਦਰ ਹਰੀ ਵਾਹਿਗੁਰੂ ਪਰਮੇਸ਼ਰ ਦੇ ਨਾਮ ਨਾਲ ਪ੍ਰੀਤ ਬਣ ਜਾਂਦੀ ਹੈ, ਤੇ ਪਾਤਸ਼ਾਹ ਕਹਿੰਦੇ ਫਿਰ ਉਹ ਜਿਵੇਂ ਕਮਲ ਰਹੇ ਵਿੱਚ ਪਾਣੀ ਹੈ, ਜਿਵੇਂ ਕਮਲ ਦਾ ਫੁੱਲ ਚਿੱਕੜ ਵਿੱਚ ਰਹਿੰਦਾ ਪਾਣੀ ਵਿੱਚ, ਪਰ ਉੱਪਰ ਉੱਠ ਕੇ ਨਿਰਲੇਪ ਰਹਿੰਦਾ, ਇਸੇ ਤਰ੍ਹਾਂ ਮਨੁੱਖ ਦਾ ਜੀਵਨ ਹੈ, ਉਹ ਸੰਸਾਰ ਪਰਿਵਾਰ ਵਿੱਚ ਰਹਿੰਦਿਆਂ ਆਪਣੇ ਕਿਰਤ ਵਿਰਤ ਕਰਦਿਆਂ ਉਹ ਮੁਕਤ ਹੋ ਜਾਂਦਾ, ਉਹਦੇ ਵਿੱਚ ਲੁਪਾਏਮਾਨ ਨਹੀਂ ਹੁੰਦਾ, ਉਹ ਕਮਲ ਦੇ ਫੁੱਲ ਦੇ ਨਿਆਈਂ ਜੀਵਨ ਆਨੰਦਮਈ ਬਤੀਤ ਕਰਦਾ। ਜੀਵਨ ਮਰਨ ਹਰ ਨਾਮ ਸੁਹੇਲੇ, ਮਨ ਹਰ ਹਰ ਹਿਰਦੈ ਸੋਈ। ਜਦੋਂ ਆਤਮਿਕ ਜੀਵਨ ਪ੍ਰਾਪਤ ਹੋ ਗਿਆ, ਆਪਾ ਭਾਵ ਅੰਦਰੋਂ ਮਰ ਗਿਆ, ਜੀਵਨ ਆਤਮਿਕ ਜੀਵਨ ਕਿੱਥੋਂ ਮਿਲਣਾ ਹੈ? ਹਰੀ ਵਾਹਿਗੁਰੂ ਪਰਮੇਸ਼ਰ ਦੇ ਨਾਮ ਵਿੱਚੋਂ। ਮਾਰਨਾ ਕੀ ਹੈ? ਆਪਾ ਭਾਵ ਮਾਰਨਾ। ਜਦੋਂ ਅੰਦਰੋਂ ਆਪਾ ਭਾਵ ਮਰ ਗਿਆ, ਹਰ ਨਾਮ ਸੁਹੇਲੇ, ਹਰੀ ਵਾਹਿਗੁਰੂ ਪਰਮੇਸ਼ਰ ਦੇ ਨਾਮ ਕਰਕੇ ਫਿਰ ਉਹਨਾਂ ਦਾ ਜੀਵਨ ਸੁਖਮਈ ਬਣ ਜਾਂਦਾ ਹੈ। ਉਹ ਸੁਹੇਲੇ ਜੀਵਨ ਵਾਲੇ ਬਣ ਜਾਂਦੇ ਨੇ, ਸੁੱਖ ਵਾਲਾ ਜੀਵਨ ਬਤੀਤ ਕਰਦੇ ਨੇ। ਮਨ ਹਰ ਹਰ ਹਿਰਦੈ ਸੋਈ, ਉਹਨਾਂ ਦੇ ਹਿਰਦੇ ਵਿੱਚ ਮਨ ਕਰਕੇ ਹਰੀ ਵਾਹਿਗੁਰੂ ਪਰਮੇਸ਼ਰ ਨੂੰ ਫਿਰ ਸਿਮਰਦੇ ਨੇ ਬਾਰੰਬਾਰ। ਉਹਨਾਂ ਦਾ ਮਨ ਹਰ ਵੇਲੇ ਹਰੀ ਵਾਹਿਗੁਰੂ ਪਰਮੇਸ਼ਰ ਨਾਲ ਜੁੜਿਆ ਰਹਿੰਦਾ, ਹਿਰਦਾ ਹਰ ਵੇਲੇ ਵਾਹਿਗੁਰੂ ਪਰਮੇਸ਼ਰ ਦੇ ਨਾਮ ਨੂੰ ਜਪਦਾ ਹੈ। ਮਨ ਹਰ ਹਰ ਵਸਿਆ, ਗੁਰਮਤਿ ਹਰ ਰਸਿਆ, ਹਰ ਹਰ ਰਸ ਗਟਾਕ ਪੀਆਓ ਜੀਓ। ਮਨ ਹਰ ਹਰ ਵਸਿਆ, ਜਿਨ੍ਹਾਂ ਤੇ ਗੁਰੂ ਨੇ ਕਿਰਪਾ ਕਰ ਦਿੱਤੀ, ਬਖਸ਼ਿਸ਼ ਕਰ ਦਿੱਤੀ, ਜਿਨ੍ਹਾਂ ਨੂੰ ਆਤਮਿਕ ਜੀਵਨ ਮਿਲ ਗਿਆ, ਜਿਨ੍ਹਾਂ ਨੇ ਆਪਾ ਭਾਵ ਮਾਰ ਲਿਆ, ਖਤਮ ਕਰ ਲਿਆ, ਉਹਨਾਂ ਦੇ ਹਿਰਦੇ ਵਿੱਚ ਵਾਹਿਗੁਰੂ ਪਰਮੇਸ਼ਰ ਦਾ ਨਾਮ ਵਸ ਜਾਂਦਾ, ਹਰੀ ਵਾਹਿਗੁਰੂ ਪਰਮੇਸ਼ਰ ਦਾ ਵਾਸ ਹੋ ਜਾਂਦਾ ਉਹਨਾਂ ਦੇ ਹਿਰਦੇ ਅੰਦਰ। ਗੁਰਮਤਿ ਹਰ ਰਸਿਆ, ਗੁਰੂ ਦੇ ਉਪਦੇਸ਼ ਕਰਕੇ ਹਰੀ ਵਾਹਿਗੁਰੂ ਪਰਮੇਸ਼ਰ ਦਾ ਰਸ, ਉਹ ਜਿਹੜਾ ਨਾਮ ਹੈ, ਉਹਨਾਂ ਦੇ ਹਿਰਦੇ ਦੇ ਵਿੱਚ ਰਚ ਜਾਂਦਾ। ਫਿਰ ਚੰਗੀ ਤਰ੍ਹਾਂ ਰਚ ਜਾਂਦਾ, ਫਿਰ ਕਦੇ ਵਿਸਰਦਾ ਨਹੀਂ ਉਹ ਗੁਰੂ ਦੀ ਕਿਰਪਾ ਕਰਕੇ। ਹਰ ਹਰ ਰਸ ਗਟਾਕ ਪਿਆਓ ਜੀਓ, ਫਿਰ ਇਉਂ ਉਹਨਾਂ ਨੂੰ ਮਿੱਠਾ ਲੱਗਦਾ ਹੈ। ਹਰੀ ਵਾਹਿਗੁਰੂ ਪਰਮੇਸ਼ਰ ਦਾ ਨਾਮ ਦਾ ਰਸ ਗਟ ਗਟ ਕਰਕੇ ਪੀ ਜਾਂਦੇ ਨੇ। ਗਟਾਕ ਤੋਂ ਭਾਵ ਗਟ ਗਟ ਕਰਕੇ ਪੀ ਜਾਣਾ, ਵੱਡੇ ਵੱਡੇ ਘੁੱਟ ਕਰਕੇ ਪੀਣੇ। ਜਦੋਂ ਕੋਈ ਚੰਗੇ ਵਸਤੂ ਛਕਣ ਵਾਲੀ ਪਦਾਰਥ, ਕੋਈ ਤਰਲ ਪਦਾਰਥ ਚੰਗਾ ਬਣਿਆ ਹੋਵੇ, ਮਿੱਠਾ ਸਵਾਦਲਾ ਹੋਵੇ, ਤੇ ਮਨੁੱਖ ਫਿਰ ਵੱਡੀਆਂ ਘੁੱਟਾਂ ਭਰਦਾ, ਆਨੰਦ ਲੈਂਦਾ, ਉਹਦਾ ਸਵਾਦ ਲੈਂਦਾ। ਇਉਂ ਹਰੀ ਵਾਹਿਗੁਰੂ ਪਰਮੇਸ਼ਰ ਦੇ ਪਿਆਰੇ ਨੇ, ਉਹ ਹਰੀ ਵਾਹਿਗੁਰੂ ਪਰਮੇਸ਼ਰ ਦਾ ਨਾਮ ਉਹਨਾਂ ਨੂੰ ਮਿੱਠਾ ਲੱਗਦਾ ਹੈ। ਫਰੀਦ ਸਾਹਿਬ ਜਦੋਂ ਉਸ ਖੁਦਾ ਦੀ ਬੰਦਗੀ ਕਰਕੇ ਘਰ ਆਏ ਵਾਪਸ ਮਾਂ ਕੋਲ, ਹੁਣ ਮਾਂ ਨੇ ਸ਼ੱਕਰ ਦੇ ਕੇ ਫਰੀਦ ਜੀ ਨੂੰ ਭਗਤੀ ਕਰਨ ਵਾਲੇ ਪਾਸੇ ਪ੍ਰੇਰਿਆ। ਜਦੋਂ ਫਰੀਦ ਨੂੰ ਕਿਹਾ, ਫਰੀਦ ਖੁਦਾ ਖੁਦਾ ਜਪਿਆ ਕਰ, ਮਾਂ ਕੀ ਮਿਲੇਗਾ? ਕਹਿੰਦੀ ਸ਼ੱਕਰ ਮਿਲੇਗੀ। ਬੱਚੇ ਸਨ, ਬਾਲਕ ਨੂੰ ਮਿੱਠਾ ਪਿਆਰਾ ਲੱਗਦਾ, ਚੰਗਾ ਲੱਗਦਾ ਖਾਣ ਲਈ। ਹੁਣ ਥੱਲੇ ਮੁਸੱਲਾ ਵਿਛਾਣਾ, ਫਰੀਦ ਜੀ ਨੇ ਨਮਾਜ਼ ਅਦਾ ਕਰਨੀ, ਖੁਦਾ ਦਾ ਨਾਮ ਜਪਣਾ, ਤੇ ਮੁਸੱਲੇ ਥੱਲੇ ਸ਼ੱਕਰ ਦੀ ਪੁੜੀ ਰੱਖ ਦੇਣੀ। ਜਦੋਂ ਉੱਠ ਕੇ ਮੁਸੱਲਾ ਇਕੱਠਾ ਕਰਨਾ ਤੇ ਥੱਲਿਓਂ ਸ਼ੱਕਰ ਦੀ ਪੁੜੀ ਮਿਲਣੀ ਤੇ ਛਕ ਲੈਣੀ। ਇਉਂ ਭਗਤੀ ਵਿੱਚ ਜੁੜੇ ਤੇ ਐਸਾ ਭਗਤੀ ਦਾ ਰਸ ਆਇਆ, ਐਸਾ ਆਨੰਦ ਆਇਆ। ਤੇ ਮਾਂ ਪੁੱਛਦੀ ਹੈ, ਫਰੀਦ ਉਸ ਖੁਦਾ ਦੀ ਭਗਤੀ ਦਾ ਰਸ ਕੈਸਾ ਹੈ, ਉਹਦਾ ਸਵਾਦ ਕਿਹੋ ਜਿਹਾ ਹੈ, ਕਿੰਨਾ ਕੁ ਮਿੱਠਾ ਹੈ? ਤੇ ਫਰੀਦ ਸਾਹਿਬ ਕਹਿੰਦੇ, ਫਰੀਦਾ ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਂਝਾ ਦੁੱਧ, ਸਭੇ ਵਸਤੂ ਮਿੱਠੀਆਂ, ਰੱਬ ਨਾ ਪੁੱਜਣ ਤੁਧ। ਕਹਿੰਦੇ ਮਾਂ ਸ਼ੱਕਰ ਵੀ ਮਿੱਠੀ ਹੈ, ਖੰਡ ਵੀ ਮਿੱਠੀ ਹੈ, ਗੁੜ ਵੀ ਮਿੱਠਾ ਹੈ, ਦੁੱਧ ਵੀ ਮਿੱਠਾ ਹੈ, ਮਾਖਿਓ ਸਾਰਾ ਕੁਝ ਹੀ ਮਿੱਠਾ ਹੈ, ਪਰ ਹਰੀ ਵਾਹਿਗੁਰੂ ਪਰਮੇਸ਼ਰ ਦੇ ਨਾਮ ਦੀ ਬਰਾਬਰੀ ਨਹੀਂ ਕਰ ਸਕਦਾ। ਉਹ ਇੰਨਾ ਮਿੱਠਾ ਹੈ ਕਿ ਉਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ ਸ਼ਬਦਾਂ ਦੇ। ਇਉਂ ਫਿਰ ਉਹ ਗਟਾਕ ਹਰੀ ਵਾਹਿਗੁਰੂ ਪਰਮੇਸ਼ਰ ਦਾ ਨਾਮ ਨੂੰ ਫਿਰ ਗਟ ਗਟ ਕਰਕੇ ਪੀ ਜਾਂਦੇ ਨੇ, ਵੱਡੀਆਂ ਵੱਡੀਆਂ ਘੁੱਟਾਂ ਕਰਕੇ ਪੀਂਦੇ, ਉਹਨਾਂ ਨੂੰ ਚੰਗਾ ਲੱਗਦਾ, ਮਿੱਠਾ ਲੱਗਦਾ, ਆਨੰਦ ਆਉਂਦਾ ਹੈ। ਮਨ ਨਾਮ ਜਪਾਨਾ, ਹਰ ਹਰ ਮਨ ਭਾਨਾ, ਹਰ ਭਗਤ ਜਨਾ ਮਨ ਚਾਉ ਜੀਓ। ਉਹ ਹਰੀ ਵਾਹਿਗੁਰੂ ਪਰਮੇਸ਼ਰ ਦੇ ਪਿਆਰੇ ਭਗਤ ਜਨ ਮਨ ਕਰਕੇ ਵਰੇ ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪਦੇ ਨੇ। ਹਰ ਵੇਲੇ ਉਹਨਾਂ ਦਾ ਮਨ ਨਾਮ ਵਿੱਚ ਜੁੜਿਆ ਰਹਿੰਦਾ। ਹਰ ਹਰ ਮਨ ਭਾਨਾ, ਹਰੀ ਵਾਹਿਗੁਰੂ ਪਰਮੇਸ਼ਰ ਦਾ ਨਾਮ ਉਹਨਾਂ ਦੇ ਮਨ ਨੂੰ ਭਾ ਗਿਆ, ਚੰਗਾ ਲੱਗਾ। ਹਰ ਭਗਤ ਜਨਾ ਮਨ ਚਾਉ ਜੀਓ, ਹਰੀ ਵਾਹਿਗੁਰੂ ਪਰਮੇਸ਼ਰ ਦੇ ਪਿਆਰਿਆਂ ਦੇ ਅੰਦਰ ਨਾਮ ਜਪਣ ਦਾ ਚਾਉ ਹਰ ਵੇਲੇ ਬਣਿਆ ਰਹਿੰਦਾ ਹੈ। ਸੋ ਸਮੇਂ ਦੇ ਲਿਹਾਜ਼ ਨਾਲ, ਕਿਉਂਕਿ ਅੱਜ ਦੋ ਦਿਹਾੜੇ ਸੀ, ਟੂਕ ਮਾਤਰ ਉਹਨਾਂ ਦੇ ਵੀ ਆਪਾਂ ਵਿਚਾਰ ਜ਼ਰੂਰ ਕਰਨੀ ਸੀ। 7:30 ਵਜੇ ਤੱਕ ਦਾ ਸਮਾਂ ਭਾਈ ਸਾਹਿਬ ਦੱਸ ਰਹੇ ਸੀ ਕਥਾ ਦਾ, 5-7 ਮਿੰਟ ਉੱਪਰ ਹੋਏ। ਦਾਸ ਖਿਮਾ ਜਾਚਨਾ ਕਰਦਾ ਹੈ। ਇੱਥੇ ਹੀ ਆਪਣੇ ਵਿਚਾਰਾਂ ਨੂੰ ਸੰਕੋਚਦੇ ਹਾਂ। ਇਸ ਸ਼ਬਦ ਦਾ ਇੱਕ ਬੰਦ ਆਪਾਂ ਸਾਰਿਆਂ ਨੇ ਰਲ ਮਿਲ ਕੇ ਵਿਚਾਰਨ ਦਾ ਯਤਨ ਕੀਤਾ ਹੈ। ਗੁਰੂ ਸਾਹਿਬ ਅੱਗੇ ਅਰਦਾਸ ਕਰੀਏ ਕਿ ਜੋ ਇਹ ਵਿਚਾਰ ਆਪਾਂ ਸਰਵਣ ਕੀਤੀ ਹੈ, ਕਿਉਂਕਿ ਸਾਡੇ ਮਨੁੱਖਾ ਜੀਵਨ ਦਾ ਪ੍ਰਯੋਜਨ ਵੀ ਇਹੀ ਹੈ, ਮਨੋਰਥ ਵੀ ਇਹੀ ਹੈ, ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪਣ ਵਾਸਤੇ ਜੀਵਨ ਮਿਲਿਆ। ਇੱਕ ਨਾਨਕ ਕੀ ਅਰਦਾਸ ਜੇ ਤੁਧ ਭਾਵਸੀ, ਮੈਂ ਦੀਜੈ ਨਾਮ ਨਿਵਾਸ, ਹਰ ਗੁਣ ਗਾਵਸੀ। ਸਤਿਗੁਰੇ ਤਰਸ ਕਰਕੇ ਬਖਸ਼ਿਸ਼ ਕਰ ਦਿਓ। ਇਹ ਹੋਈਆਂ ਵਿਚਾਰਾਂ ਸਾਡੇ ਸਾਰਿਆਂ ਦੇ ਹਿਰਦਿਆਂ ਵਿੱਚ ਵਸ ਜਾਣ, ਤਾਂ ਕਿ ਇਹ ਲੋਕ ਸੁਖੀਏ ਪਰਲੋਕ ਸੁਹੇਲੇ ਹੋ ਜਾਵਣ। ਸਤਿਗੁਰ ਪਾਤਸ਼ਾਹ ਜੀ ਦੀ ਪਵਿੱਤਰ ਆਗਾਧ ਬੋਧ ਬਾਣੀ ਹੈ। ਐਸੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਕਰਨੀ ਗੁਰੂ ਪਾਤਸ਼ਾਹ ਗੁਰੂ ਕੀ ਸੰਗਤ ਬਖਸ਼ਣਯੋਗ ਹੈ। ਅੱਗੇ ਲਈ ਅਸੀਸ ਬਖਸ਼ਣੀ ਸਤਿਗੁਰੂ ਪਾਤਸ਼ਾਹ ਸੁਮੱਤ ਪ੍ਰਦਾਨ ਕਰਨ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ।